ਮੇਰਾ ਨਾਮ ਸ਼ਾਮ ਭਨੋਟਾ ਜੀ, ਭਨੋਟ ਐਂਟਰਪ੍ਰਾਈਜ਼ਸ, ਲੁਧਿਆਣਾ।
ਇਹ ਸਰ, ਅੱਜ ਢੋਲ ਵਜਾਏ ਜਾ ਰਹੇ ਆ, ਕੀ ਵਜ੍ਹਾ? ਤੁਸੀਂ ਇੱਕ ਗੁੰਮਸ਼ੁਦਾ ਦਾ ਵੀ ਪੋਸਟਰ ਜ਼ਿਕਰ ਕੀਤਾ ਵੀ।
ਦੇਖੋ ਸਰ, ਪੰਜਾਬ ਗਵਰਨਮੈਂਟ ਦੀਆਂ ਲੋਟਰੀਜ਼ ਚੱਲ ਰਹੀਆਂ, ਜਿਹਦੇ ਵਿੱਚ ਪੰਜਾਬ ਸਟੇਟ ਦੋ ਸੌ dear monthly lottery ਦਾ ਡਰਾ ਸੀਗਾ, ਜਿਹੜਾ ਦੋ ਅਗਸਤ ਨੂੰ ਕੱਢਿਆ ਗਿਆ। ਇਹ draw every Saturday, first week of the every Saturday ਕੱਢਿਆ ਜਾਂਦਾ ਹੈ, ਜਿਹਦਾ ਫਸਟ ਪ੍ਰਾਈਜ਼ ਡੇਢ ਕਰੋੜ ਰੁਪਇਆ ਹੈ, ਸੈਕੰਡ ਪ੍ਰਾਈਜ਼ ਦਸ ਲੱਖ ਆ ਤੇ ਥਰਡ ਪ੍ਰਾਈਜ਼ ਪੰਜ ਲੱਖ ਆ। ਇਹਦਾ ਜਿਹੜਾ ਸੈਕੰਡ ਪ੍ਰਾਈਜ਼ ਆ, ਉਹ ਸਾਡੇ ਭਨੋਟ ਐਂਟਰਪ੍ਰਾਈਜ਼ ਦੇ ਰਿਟੇਲ ਨੈਟਵਰਕ ਦੇ ਥਰੂ ਪੰਡਤ ਲੋਟਰੀ ਏਜੰਸੀ ਮਲੇਰਕੋਟਲਾ ਦੇ ਥਰੂ ਹਿੱਟ ਹੋਇਆ, ਜਿਹੜਾ ਦਸ ਲੱਖ ਦਾ ਪ੍ਰਾਈਜ਼ ਆ, ਜਿਹਦਾ ਨੰਬਰ ਸੀ ਪੰਜ ਤਿੰਨ ਤਿੰਨ ਪੰਜ ਉਣੰਜਾ। ਹਾਲਾਂਕਿ ਇਹ ਵਿਅਕਤੀ ਪਿਛਲੇ ਦੋ ਤਿੰਨ ਦਿਨਾਂ ਤੋਂ ਮਿਸਿੰਗ ਆ, ਸਾਡੇ ਸਾਹਮਣੇ ਹਲੇ ਆਇਆ ਨਹੀਂ ਇਹ ਬੰਦਾ ਜਿਹਦਾ ਇਹ ਪ੍ਰਾਈਜ਼ ਹਿੱਟ ਹੋਇਆ। ਸਾਡੀ ਮਤਲਬ ਕਿ ਗੁਜ਼ਾਰਿਸ਼ ਵੀ ਇਹ ਆ ਵੀ ਜਿਹੜਾ ਵੀ ਬੰਦਾ ਇਹ ਦਸ ਲੱਖ ਦਾ ਪ੍ਰਾਈਜ਼ ਸਾਡੇ ਕੋਲੋਂ ਹਿੱਟ ਹੋਇਆ ਆ, ਉਹ ਸਾਡੇ ਕੋਲ ਆ ਕੇ ਕਲੇਮ ਬਣਦਾ ਕਲੇਮ ਬਣੇ, ਤਾਂ ਕਿ ਅਸੀਂ ਉਹਦੀ ਸਰਕਾਰੀ ਜੋ ਵੀ ਉਹਦੀ ਪ੍ਰੋਸੈਸ ਆ।
ਅੱਛਾ, ਉਹਦੀ ਭਾਲ ਕੀਤੀ ਜਾ ਰਹੀ ਹੈ?
ਉਹਦੀ ਭਾਲ ਕੀਤੀ ਜਾ ਰਹੀ ਹੈ। ਨੰਬਰ ਸਰ ਉਹਦਾ ਹੈਗਾ ਜੀ ਪੰਜ ਛੇ ਤਿੰਨ ਪੰਜ ਚਾਰ ਨੌਂ।
ਅੱਛਾ, ਤੁਸੀਂ ਹੁਣ ਢੋਲ ਵਜਾ ਰਹੇ ਹੋ, ਇੱਕ ਤੁਸੀਂ ਇਹ ਵੀ ਲਾਟਰੀ ਦਾ ਨੰਬਰ ਵੀ ਜ਼ਿਕਰ ਕਰ ਰਹੇ ਹੋ, ਜਿਹਦੀ ਹੈਗੀ ਉਹ ਲੈ ਜਾਵੇ।
ਹਾਂਜੀ, ਬਿਲਕੁਲ ਕਰ ਰਹੇ ਹਾਂ ਸਰ, ਕਿਉਂਕਿ ਜੇ ਟਿਕਟ ਪਾਉਣ ਦਾ ਤਾਂ ਹੀ ਫਾਇਦਾ ਹੈ ਜੇ ਅਗਲਾ ਬੰਦਾ ਇਨਾਮ ਵੀ ਅਗਲੇ ਬੰਦੇ ਨੂੰ ਮਿਲੇ। ਇਸ ਤੋਂ ਇਲਾਵਾ ਸਾਡਾ ਸੈਕੰਡ ਪ੍ਰਾਈਜ਼ ਵੀ ਸਾਡੇ ਕੋਲੋਂ ਹਿੱਟ ਹੋਇਆ, ਜਿਹੜਾ ਕਿ ਪੰਜ ਲੱਖ ਰੁਪਏ ਦਾ ਸੀ, ਜਿਹਦਾ ਨੰਬਰ ਹੈ ਸੱਤ ਦੋ ਪੰਜ ਤਿੰਨ ਦੋ ਇੱਕ। ਇਹ ਵੀ ਸਾਡੇ ਲੋਕਲ ਲੁਧਿਆਣਾ ਦੇ ਵਿੱਚ ਹੀ ਸਾਡੇ ਕੋਲੋਂ ਹਿੱਟ ਹੋਇਆ, ਦੁੱਗਰੀ ਦੇ ਵਿੱਚ ਦੁੱਗਰੀ ਦੇ ਵਿੱਚ ਸਾਡੇ ਰਿਟੇਲ ਨੈਟਵਰਕ ਦੇ ਥਰੂ ਇਹ ਵੀ ਪ੍ਰਾਈਜ਼ ਸਾਡਾ ਹਿੱਟ ਹੋਇਆ।
ਇਹ ਵੀ ਬੰਦਾ ਨਹੀਂ ਮਿਲਿਆ?
ਨਹੀਂ ਸਰ, ਇਹ ਬੰਦਾ ਸਾਡੇ ਕੰਟੈਕਟ ਦੇ ਵਿੱਚ ਆ, ਉਹ ਅਸੀਂ ਇਹਦੇ ਵਿਦਇਨ
ਜਿਹਦਾ ਦਸ ਲੱਖ ਨਿਕਲਿਆ, ਉਹਦਾ ਮੋਬਾਈਲ ਨੰਬਰ ਨਹੀਂ ਨੋਟ ਕੀਤਾ? ਜਦੋਂ ਟਿਕਟ ਵੇਚਦੇ, ਮੋਬਾਈਲ ਨੰਬਰ ਨੋਟ।
ਇਹ ਸਾਡੇ ਰਿਟੇਲ ਨੈਟਵਰਕ ਦੇ ਥਰੂ ਪੰਡਤ ਲੋਟਰੀ ਏਜੰਸੀ ਮਲੇਰਕੋਟਲਾ ਤੋਂ ਵਿਕਿਆ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਹਨਾਂ ਦੇ ਕੋਲੋਂ ਆਲ ਓਵਰ ਪੰਜਾਬ, ਬਾਕੀਆਂ ਸਟੇਟਾਂ ਤੋਂ ਵੀ ਆ ਕੇ ਬੰਦੇ ਟਿਕਟਾਂ ਪਰਚੇਜ਼ ਕਰਦੇ ਨੇ। ਬਾਕੀ ਇਹ ਸਾਰੀ ਡਿਟੇਲ ਦੱਸਣਗੇ। ਇਹਨਾਂ ਕੋਲੋਂ ਉਸ ਵਿਅਕਤੀ ਦਾ ਨੰਬਰ ਨਹੀਂ ਹੈ, ਬਾਕੀ ਸਾਰੇ ਡਿਟੇਲਸ ਲਿਖੇ ਨੇ।
ਅੱਛਾ, ਤੁਹਾਡੇ ਵੱਲੋਂ ਭਾਲ ਕੀਤੀ ਜਾ ਰਹੀ ਹੈ?
ਬਿਲਕੁਲ ਸਰ, ਬਿਲਕੁਲ। ਅਸੀਂ ਕੋਸ਼ਿਸ਼ ਹੈ ਸਾਡੀ ਵੀ ਤੁਹਾਡੇ ਮੀਡੀਆ ਦੇ ਥਰੂ ਵੀ ਉਸ ਬੰਦੇ ਤੱਕ ਇਹ ਸੂਚਨਾ ਪਹੁੰਚੇ, ਤਾਂ ਕਿ ਉਹ ਆਪਣਾ ਜਿਹੜਾ ਬਣਦੀ ਇਨਾਮੀ ਰਾਸ਼ੀ ਆ ਸਾਡੇ ਤੋਂ ਕਲੇਮ ਕਰਾਉਣ ਲਈ ਪ੍ਰੋਸੈਸ ਕੀਤੀ ਜਾਵੇ।
ਆਓ ਪੰਡਤ ਜੀ, ਆ ਰਿਹਾ, ਕੀ ਕੀ ਵਜ੍ਹਾ?
ਸਰ, ਅਸੀਂ ਦਸ ਲੱਖ ਦੀ ਭਾਲ ਕਰ ਰਹੇ ਹਾਂ, ਦਸ ਲੱਖ ਵਾਲੇ ਫਰੀ ਵਿਜੇਤਾ ਦੀ, ਜਿਹਦਾ ਨੰਬਰ ਹੈਗਾ ਛਪੰਜਾ ਪੈਂਤੀ ਉਣੰਜਾ। ਤਕਰੀਬਨ ਸਾਡੇ ਕੋਲ ਨਾ ਪਤਾ ਗੱਲ ਕੀ ਹੈ ਵੀ ਰਸ ਹੁੰਦਾ ਜ਼ਿਆਦਾ, ਕਿਉਂਕਿ ਸਾਡੇ ਕੋਲ ਕਸਟਮਰ ਤੇ ਮੁੜ ਵੀ ਜਾਂਦੇ ਨੇ, ਉਹਦੇ ਕਰਕੇ ਪ੍ਰੋਬਲਮ ਆਉਂਦੀ ਹੈ। ਕਈ ਬੰਦੇ ਲਿਖਾ ਕੇ ਨਹੀਂ ਜਾਂਦੇ, ਕਈਆਂ ਨੂੰ ਅਸੀਂ ਕਹਿੰਦੇ ਵੀ ਤੁਸੀਂ ਆ ਕੇ ਚੈੱਕ ਕਰਾ ਲਿਓ। ਪਰ ਅਸੀਂ ਕੱਲ੍ਹ ਦੇ ਵੇਟ ਕਰ ਰਹੇ ਹਾਂ, ਅੱਜ ਵੀ ਵੇਟ ਕਰੀਏ, ਪਰ ਹਾਲੇ ਤੱਕ ਇਹ ਬੰਦਾ ਆਇਆ ਨਹੀਂ ਹੈਗਾ। ਅਸੀਂ ਕਹਿੰਦੇ ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਕੋਈ ਟਿਕਟ ਪਾੜ ਕੇ ਨਾ ਛੱਡਦੇ, ਵੀ ਜਲਦੀ ਤੋਂ ਜਲਦੀ ਆਪਣਾ ਸਾਡੇ ਨਾਲ ਸੰਪਰਕ ਕਰੇ। ਜਿਸ ਦਾ ਵੀ ਟਿਕਟ ਨੰਬਰ ਹੈਗਾ ਛਪੰਜਾ ਪੈਂਤੀ ਉਣੰਜਾ ਤੇ ਡੇਢ ਕਰੋੜ ਵਾਲੀ ਟਿਕਟ ਹੈ ਇਹ, ਜਿਹੜਾ ਦੋ ਅਗਸਤ ਨੂੰ ਇਹਦਾ ਡਰਾਅ ਹੋਇਆ ਜੀ। ਉਹ ਦੱਸੋ।
ਦਸ ਲੱਖ ਰੁਪਏ ਦਾ ਨਾਮ ਆ।
ਦਸ ਲੱਖ ਰੁਪਏ ਦਾ ਜੀ ਸੈਕੰਡ ਪ੍ਰਾਈਜ਼।
ਇਹ ਕਿੰਨੇ ਦਿਨ ਵੈਲਿਡ, ਕਿੰਨੇ ਦਿਨ ਹੁੰਦੀ ਪਰਚੀ?
ਇਹ ਇੱਕ ਮੰਥ ਲਈ ਵੈਲਿਡ ਹੁੰਦਾ ਜੀ, ਇੱਕ ਮੰਥ ਦੇ ਵਿੱਚ ਕਲੇਮ ਕਰਨੀ ਹੁੰਦੀ ਹੈ। ਹੋਰ ਦੱਸੋ।
ਇੱਕ ਮੰਥ ਵੈਲਿਡ ਹੁੰਦੀ ਆ।